ਲੁਧਿਆਣਾ ਦੇ ਹਲਕਾ ਆਤਮ ਨਗਰ ਤੋਂ ਕਾਂਗਰਸ ਪਾਰਟੀ ਦੇ ਇੰਚਾਰਜ kamaljit singh karwal ਦੇ ਵੱਲੋਂ ਅੱਜ ਆਪਣੇ ਹਲਕੇ ਦੇ ਲੋਕਾਂ ਦੇ ਨਾਲ ਮੁਲਾਕਾਤ ਕੀਤੀ ਗਈ। ਇਸ ਦੌਰਾਨ ਜਿੱਥੇ ਵੱਖ-ਵੱਖ ਮੁੱਦਿਆਂ ਤੇ ਵਿਚਾਰ ਵਟਾਂਦਰਾ ਕੀਤਾ ਗਿਆ, ਉੱਥੇ ਹੀ 2022 ਦੀਆਂ ਚੋਣਾਂ ਨੂੰ ਲੈ ਕੇ ਗੱਲਬਾਤ ਕੀਤੀ ਗਈ ਹੈ ਅਤੇ ਉੱਥੇ ਹੀ 250 ਦੇ ਕਰੀਬ ਬਜ਼ੁਰਗਾਂ ਨੂੰ ਪੈਨਸ਼ਨਾਂ ਵੀ ਵੰਡੀਆਂ ਗਈਆਂ।
ਸਾਡੇ ਮੈਂ ਸਮਝਦਾ ਕਿ ਮੇਰਾ ਦਫ਼ਤਰ ਦਾ ਜਿਹੜਾ ਸਟਾਫ ਆ, ਉਹ ਰਾਤ ਨੂੰ 2 ਵਜੇ ਤੱਕ ਕੰਮ ਕਰਦਾ ਗਾ, ਤਾਂ ਕਿ ਇਹ ਜਿਹੜਾ ਬਜ਼ੁਰਗਾਂ ਨੂੰ ਉਹਨਾਂ ਦੀ ਕੀਤੀ ਹੋਈ ਮਿਹਨਤ ਦੀ ਜਿਹੜਾ ਇਹਨਾਂ ਨੂੰ ਪੈਨਸ਼ਨਾਂ ਦੇ ਕੇ ਇਹਨਾਂ ਦੀਆਂ ਅਸੀਸਾਂ ਲਈਆਂ ਜਾਣ। ਅਤੇ ਉੱਥੇ ਹੀ ਸਰਕਾਰ ਦੇ ਜੋ ਵਾਅਦੇ ਕੀਤੇ ਸੀਗੇ, ਆਤਮਨਗਰ ਹਲਕੇ ਦੇ ਵਿੱਚ ਨਹੀਂ ਆਪਾਂ ਕਹਿ ਲਈਏ, ਜੇ ਆਪਾਂ ਕਹੀਏ ਲੁਧਿਆਣੇ ਦੇ ਵਿੱਚ ਪਹਿਲੇ ਦੂਜੇ ਨੰਬਰ 'ਤੇ ਆਪਾਂ ਆਉਂਦੇ ਹਾਂ, ਜਿਹਦੇ ਵਿੱਚ ਸਭ ਤੋਂ ਵੱਧ ਪੈਨਸ਼ਨਾਂ ਜਿਹੜੀਆਂ ਉਹ ਆਪਣੇ ਦਫ਼ਤਰ ਦੇ ਵਿੱਚ ਲੱਗੀਆਂ ਗਈਆਂ। ਮੈਂ ਜਿੱਥੇ ਸਾਡੀ ਸਾਰੇ ਸਟਾਫ ਦੀ ਅਤੇ ਸਾਡੇ ਸਾਰੇ ਕੌਂਸਲਰ ਸਾਹਿਬਾਨ ਨੂੰ ਅਤੇ ਸਾਰੀ ਕਾਂਗਰਸ ਪਾਰਟੀ ਦੀ ਟੀਮ ਨੂੰ ਮੁਬਾਰਕਬਾਦ ਦਿੰਦਾ, ਕਿਉਂਕਿ ਇਹਨਾਂ ਨੇ ਜਿਹੜਾ ਲੋਕਾਂ ਨੂੰ ਸਾਡੇ ਦਫ਼ਤਰ ਤੱਕ ਲੈ ਕੇ ਆਂਦਾ ਅਤੇ ਅਸੀਂ ਲੋਕਾਂ ਦੀਆਂ ਅਸੀਸਾਂ ਲੈਣ ਦਾ ਯਤਨ ਕੀਤਾ।
ਕਿੰਨੀਆਂ ਪੈਨਸ਼ਨਾਂ ਵੰਡੀਆਂ ਜੀ?
ਅੱਜ ਇਹ 250 ਦੇ ਕਰੀਬ ਜਿਹੜੀਆਂ ਪੈਨਸ਼ਨਾਂ ਵੰਡੀਆਂ ਗਈਆਂ ਨੇ ਅਤੇ ਆ ਤੁਸੀਂ ਸਾਰੇ ਬਜ਼ੁਰਗਾਂ ਨੂੰ ਦੇਖ ਰਹੇ ਹੋ, ਇਹਨਾਂ ਦੇ ਚਿਹਰੇ 'ਤੇ ਜਿਹੜੀ ਖੁਸ਼ੀ ਆ। ਅਤੇ ਉੱਥੇ ਹੀ ਮੈਂ ਹੋਰ ਸਾਰਾ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ, ਸਰਕਾਰ ਵੱਲੋਂ ਜਿਹੜਾ ਪੰਜਾਬ ਨਿਰਮਾਣ ਯੋਜਨਾ ਦੇ ਤਹਿਤ 20,000 ਰੁਪਈਆ ਦਿੱਤਾ ਗਿਆ, ਉਹਦੇ ਵਿੱਚ ਮੈਂ ਫਸਟ ਪ੍ਰੈਫਰੈਂਸ ਮੇਰੇ ਕੰਨੀਓ ਇਹੀ ਹੁੰਦੀ ਆ ਵੀ ਕੋਈ ਅਗਰ ਵਿਡੋ ਲੇਡੀਜ਼ ਹੋਣ, ਜਿਨ੍ਹਾਂ ਦਾ ਘਰ ਦਾ ਗੁਜ਼ਾਰਾ ਔਖਾ ਚੱਲਦਾ ਹੋਵੇ, ਉਹਨਾਂ ਦਾ ਘਰ ਦਾ ਰਿਪੇਅਰ ਕਰਨ ਵਾਸਤੇ ਕੋਈ ਜਿਹੜੇ ਫੰਡ ਦਿੱਤੇ ਗਏ ਨੇ, ਕੋਈ ਪੇਂਟ ਕਰਾਉਣ ਵਾਸਤੇ, ਟੋਇਲਟ ਬਣਾਉਣ ਵਾਸਤੇ, ਉਹ ਜ਼ਰੂਰ ਲਾਹਾ ਲੈਤਾ ਜਾਵੇ, ਉਹਨਾਂ ਪਰਿਵਾਰਾਂ ਨੂੰ ਜ਼ਰੂਰ ਲਾਹਾ ਦਿੱਤਾ ਜਾਵੇ। ਉਹ ਮੁਸ਼ਕਲਾਂ ਤਾਂ ਸੁਣਨ ਵਾਸਤੇ ਹਮੇਸ਼ਾ ਹੀ ਬੈਠੇ ਹਾਂ, ਅਤੇ ਜੇ ਅੱਜ ਲੋਕਾਂ ਦੇ ਵਿੱਚ ਇੰਨਾ ਸਾਡੀ ਕਾਂਗਰਸ ਪਾਰਟੀ ਨੂੰ ਆਤਮਨਗਰ ਹਲਕੇ 'ਚ ਇੰਨਾ ਪਿਆਰ ਮਿਲ ਰਿਹਾ, ਇਹ ਬਜ਼ੁਰਗਾਂ ਦੀਆਂ ਅਸੀਸਾਂ ਕਰਕੇ। ਇਹ ਤੁਹਾਨੂੰ ਆਪ ਨੂੰ ਜੱਜਮੈਂਟ ਹੁੰਦੀ ਹੋਊ ਵੀ ਅੱਜ ਦਾ ਇਕੱਠ ਦੇਖ ਕੇ ਤੁਹਾਨੂੰ ਕੀ ਲੱਗਦਾ, ਤੁਸੀਂ ਆਪਣਾ ਵਰਜਨ ਜ਼ਰੂਰ ਦੇ ਦਿਓ ਨਾਲ ਵੀ ਤੁਹਾਨੂੰ ਕੀ ਲੱਗ ਰਿਹਾ ਵੀ ਅੱਜ ਕੀ ਜਿਹੜਾ ਮਾਹੌਲ ਆ ਉਹ ਕਾਂਗਰਸ ਪਾਰਟੀ ਦੇ ਪੱਖ 'ਚ ਆ, ਸਰਕਾਰ ਜਿਹੜੀ ਆ ਉਹ ਨਵਜੋਤ ਸਿੰਘ ਸਿੱਧੂ ਹੁਣਾਂ ਦੇ ਔਰ ਚਰਨਜੀਤ ਸਿੰਘ ਚੰਨੀ ਹੁਣਾਂ ਦੀ ਰਹਿਨਮਾਈ 'ਚ ਬਣੂ। ਭਾਜੀ ਉਹ ਦੱਸ ਦੇਣਾ ਸਵੇਰ ਦੀ ਖਬਰ, ਅੱਜ ਠੇਕੇਦਾਰ ਉਹ ਕਹਿੰਦਾ ਮੈਂ ਕੰਮ ਨਹੀਂ ਕਰਨਾ। ਕਿਉਂ? ਇਸ ਠੇਕੇਦਾਰ ਨੇ 5 ਸਾਲ ਤੋਂ MLA ਸਾਹਿਬ ਦਾ ਫੋਨ ਨਹੀਂ ਚੱਕਿਆ, ਜਿਹਦੇ ਕਰਕੇ ਇਹਦੇ ਨਾਲ ਕਿੜ ਕੱਢੀ ਜਾਂਦੀ ਸੀ ਅਤੇ ਜਿਹਦੇ ਕਰਕੇ ਉਹਦੇ ਕੰਮ ਨੂੰ ਖਰਾਬ ਇਹਨਾਂ ਦੀ ਟੀਮ ਨੇ ਕੀਤਾ। ਟੈਂਪਰੇਚਰ ਲੋ ਕਿਵੇਂ ਹੋਇਆ? ਕਿਉਂਕਿ ਇਹਨਾਂ ਨੇ ਉਹਨਾਂ ਦੀਆਂ ਗੱਡੀਆਂ ਦਾ ਮਾਲ ਪੈਣ ਨਹੀਂ ਦਿੱਤਾ, ਜਿਹਦੇ ਨਾਲ ਟੈਂਪਰੇਚਰ ਲੋ ਹੋ ਕੇ ਉਹਨਾਂ ਦਾ ਨੁਕਸਾਨ ਹੋਇਆ। ਅਸਲ ਦੇ ਵਿੱਚ ਉਹ ਜਿਹੜਾ ਹਰ ਮਹੀਨੇ ਉਹਨਾਂ ਕੋਲੋਂ ਮਹੀਨਾ ਬੰਨ੍ਹਦੇ ਸੀਗੇ, ਇਸ ਠੇਕੇਦਾਰ ਨੇ ਪੈਸੇ ਨਹੀਂ ਦਿੱਤੇ, ਇਸ ਗੱਲ ਦਾ ਮੈਨੂੰ ਜ਼ਰੂਰ ਪਤਾ। ਸੋ ਜਿਹਦੇ ਕਰਕੇ ਉਹਨਾਂ ਨੇ ਇਹ ਕੰਮ 'ਚ ਅੜਿੱਕਾ ਪਾਇਆ। ਪਰ ਜੇ ਕੁਆਲਿਟੀ ਦੀ ਕੋਈ ਕਮੀ ਹੋਊ, ਸਾਡਾ ਸਟਾਫ ਨੂੰ ਕੰਪਲੇਂਟ ਕਰਨ, ਕਮਿਸ਼ਨਰ ਨੂੰ ਕੰਪਲੇਂਟ ਕਰਨ। MLA ਸਾਹਿਬ ਮੌਕੇ 'ਤੇ ਜਾ ਕੇ ਆਪ ਲੜਾਈਆਂ ਕਰਦੇ ਨੇ, ਚੰਗਾ ਨਹੀਂ ਲੱਗਦਾ। ਮੈਂ ਤੁਹਾਨੂੰ ਇੱਕ ਗੱਲ ਪੁੱਛਦਾ, ਐਮਐਲਏ ਨੇ ਕਾਹਦੀ ਡਿਗਰੀ ਕੀਤੀ ਹੋਈ ਹੈ ਜਿਹੜੀ ਉਹਨੇ ਸੜਕ ਤੇ ਅੱਖਾਂ ਨਾਲ ਦੇਖ ਲਿਆ ਵੀ ਇਹਦਾ ਕੁਆਲਿਟੀ ਸਹੀ ਨਹੀਂ? ਉਹਦੇ ਸੈਂਪਲ ਚੁਕਾਓ, ਕਮਿਸ਼ਨਰ ਨੂੰ ਕੰਪਲੇਂਟ ਕਰੇ, ਐਮਐਲਏ ਦੀ ਡਿਊਟੀ ਬਣਦੀ ਹੈ ਆਪਣੇ ਲੈਟਰ ਪੈਡ ਦੇ ਉੱਤੇ ਉੱਤੇ ਸਾਡੇ ਮੰਤਰੀ ਨੂੰ ਕੰਪਲੇਂਟ ਕਰੇ, ਡਾਇਰੈਕਟਰ ਨੂੰ ਕੰਪਲੇਂਟ ਕਰੇ, ਇਹਦੀ ਜਾਂਚ ਹੋਵੇ। ਆਪ ਉੱਤੇ ਡਰਾਮੇਬਾਜ਼ੀ ਕਰਕੇ ਸਿਰਫ ਇਲੈਕਸ਼ਨ ਦੇ ਵਿੱਚ ਲੋਕਾਂ ਨੂੰ ਮੂਰਖ ਬਣਾ ਕੇ ਲਾਹਾ ਲੈਣ ਦਾ ਯਤਨ ਕੀਤਾ ਜਾ ਰਿਹਾ, ਹੋਰ ਕੁਝ ਨਹੀਂ ਹੈਗਾ।
ਹਾਂਜੀ, ਬਹੁਤ ਬਹੁਤ ਮਿਹਰਬਾਨੀ। ਬਜ਼ੁਰਗਾਂ ਦੀ ਪੈਨਸ਼ਨ ਲਗਾਈ ਗਈ ਹੈ।
ਕਿੰਨਾ ਦੀ?
ਊਸ਼ਾ।
ਅੱਜ ਬੜੀ ਖੁਸ਼ੀ ਹੋਈ ਹੈ ਜੀ, ਅੱਜ pension ਲੱਗ ਗਈ ਸਾਡੀ। 1500 ਕਹਿੰਦੇ ਪਏ ਜੀ, 1500। ਅੱਗੇ ਪਹਿਲੇ ਕੋਸ਼ਿਸ਼ ਕੀਤੀ ਹੈ, ਨਹੀਂ ਲੱਗੀ। ਹੁਣ ਫਾਰਮ ਭਰੇ ਨੂੰ 5-6 ਮਹੀਨੇ ਹੋ ਗਏ ਤੇ ਹੁਣ ਲੱਗ ਗਈ ਹੈ। ਹੁਣ ਇਹਨਾਂ ਦੀ ਬੜੀ ਮਿਹਰਬਾਨੀ ਹੈ।
ਆਸ ਹੈਗੀ ਹੁਣ ਮਿਲੂਗੀ?
ਆਸ ਹੈਗੀ ਹੈ ਜੀ ਵੀ ਕਹਿੰਦੇ ਭਈ ਪਹਿਲੀ 1 ਜਨਵਰੀ ਤੋਂ ਸ਼ੁਰੂ ਹੋ ਰਹੀ ਹੈ ਜੀ।
ਕਿੰਨਾ ਵੱਲੋਂ ਫਾਰਮ ਦਿੱਤਾ ਗਿਆ ਜੀ?
ਫਾਰਮ।
SMZ Punjab ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।